ਪੰਜਾਬ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੀ ਪਹਿਲੀ ਚੁਣਾਵੀ ਰੈਲੀ ਪਟਿਆਲਾ 'ਚ ਕਰਨ ਜਾ ਰਹੇ ਨੇ, ਪਰ ਉਸ ਤੋਂ ਪਹਿਲਾਂ ਕਿਸਾਨਾਂ ਅਤੇ ਪੁਲਿਸ ਦਾ ਵੱਡਾ ਟਕਰਾਅ ਹੋ ਗਿਆ ਹੈ ਤੇ ਪਟਿਆਲਾ ਚੰਡੀਗੜ੍ਹ ਹਾਈਵੇ ਜਿਹੜਾ ਉਹ ਜਾਮ ਕਰ ਦਿੱਤਾ ਗਿਆ ਹੈ। ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਥਾਵਾਂ ਦੇ ਉੱਤੇ ਭਾਜਪਾ ਵਰਕਰਾਂ ਨੂੰ ਕਿਸਾਨਾਂ ਦੇ ਵੱਲੋਂ ਰੋਕਿਆ ਗਿਆ, ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕਿਆ ਗਿਆ। ਸਥਿਤੀ ਕਾਫੀ ਤਣਾਅਪੂਰਨ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪ੍ਰਧਾਨ ਮੰਤਰੀ ਮੋਦੀ ਨੂੰ ਪਹਿਲਾਂ ਵੀ ਕਿਸਾਨਾਂ ਨੇ ਪੰਜਾਬ ਦੇ ਵਿੱਚੋਂ ਖਾਲੀ ਹੱਥ ਮੋੜਿਆ ਸੀ। ਇਸ ਵਾਰ ਲੱਗਦਾ ਤਾਂ ਇੰਜ ਹੈ ਕਿ ਪ੍ਰਧਾਨ ਮੰਤਰੀ ਰੈਲੀ ਜ਼ਰੂਰ ਕਰ ਲੈਣਗੇ, ਪਰ ਕੁਰਸੀਆਂ ਫਿਰ ਖਾਲੀ ਰਹਿ ਜਾਣਗੀਆਂ, ਕਿਉਂਕਿ ਸਾਰੀਆਂ ਰਾਹ ਜਿਹੜੇ ਆ ਉਹ ਬੰਦ ਕਰ ਦਿੱਤੇ ਗਏ ਆ ਕਿਸਾਨਾਂ ਦੇ ਵੱਲੋਂ। ਕਿਸਾਨ ਰਾਹਾਂ ਤੇ ਆ ਗਏ, ਪੁਲਿਸ ਉਹਨਾਂ ਨੂੰ ਅੱਗੇ ਵਧਣ ਤੋਂ ਰੋਕ ਰਹੀ ਹੈ। ਟਕਰਾਅ ਵਾਲੀ ਸਥਿਤੀ ਹੈ ਜਿਹੜੀ ਉਹ ਬਣੀ ਹੋਈ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰੈਲੀ ਨੂੰ ਸੰਬੋਧਨ ਕਰਨਗੇ। ਰੈਲੀ ਨੂੰ ਸੰਬੋਧਨ ਕਰਨਾ ਉਹਨਾਂ ਨੇ ਲਗਭਗ 4 ਵਜੇ ਸਮਾਂ ਹੋ ਚੱਲਿਆ। ਜਦੋਂ ਤੱਕ ਮੇਰੀ ਖਬਰ ਤੁਹਾਡੇ ਤੱਕ ਪਹੁੰਚੇ, ਸ਼ਾਇਦ ਉਹ ਰੈਲੀ ਦੇ ਵਿੱਚ ਪਹੁੰਚ ਗਏ ਹੋਣ। ਲਗਭਗ 5000 ਪੁਲਿਸ ਕਰਮੀ ਤੈਨਾਤ ਹੈ, ਪਰ ਕਿਸਾਨ ਆ ਤੇ ਭਾਜਪਾ ਤੇ ਪੁਲਿਸ ਆਹਮੋ ਸਾਹਮਣੇ ਹੋ ਗਈ। ਪੰਜਾਬ ਪੁਲਿਸ ਇੰਜ ਲੱਗਦਾ ਹੈ ਕਿ ਜਿਵੇਂ ਭਾਜਪਾ ਵਰਕਰ ਬਣ ਗਈ ਹੋਵੇ, ਕਿਸਾਨਾਂ ਨੂੰ ਥਾਂ ਥਾਂ ਤੇ ਰੋਕਿਆ ਜਾ ਰਿਹਾ ਹੈ। ਪ੍ਰਧਾਨ ਮੰਤਰੀ ਮੋਦੀ ਦੀ ਰੈਲੀ ਦੇ ਵਿੱਚ ਜਾ ਕੇ ਕਿਸਾਨ ਸਵਾਲ ਕਰਨਾ ਚਾਹੁੰਦੇ ਆ, ਕਿਸਾਨ ਉਹ ਹਿਸਾਬ ਮੰਗਣਾ ਚਾਹੁੰਦੇ ਆ ਜਿਹੜਾ ਉਹਨਾਂ ਦੇ ਨਾਲ ਵਾਅਦੇ ਕੀਤੇ ਗਏ ਸੀ, ਉਹਨਾਂ ਵਾਅਦਿਆਂ ਦੀ ਪੂਰਤੀ ਕਿਵੇਂ ਕੀਤੀ ਜਾਣੀ ਹੈ, ਕਿਉਂ ਨਹੀਂ ਕੀਤੀ ਗਈ, ਇਹ ਪੁੱਛਣਾ ਚਾਹੁੰਦੇ ਆ। ਕੈਪਟਨ ਅਮਰਿੰਦਰ ਸਿੰਘ ਦੇ ਪੁੱਤਰ, ਜਿਹਨੂੰ ਕਾਂਗਰਸੀ ਉਸ ਵੇਲੇ ਦੇ ਅੱਜ ਕੱਲ੍ਹ ਭਾਜਪਾਈ ਯੁਵਰਾਜ ਕਹਿੰਦੇ ਆ, ਉਹ ਯੁਵਰਾਜ ਕਹਿੰਦਾ ਕਿ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਜੇਕਰ ਭਾਈ ਸਾਹਿਬ ਫਰਕ ਨਾ ਪੈਂਦਾ ਹੁੰਦਾ ਤਾਂ ਤੁਹਾਡੀ ਮਾਤਾ ਅੱਜ ਚੋਣ ਜਿੱਤ ਰਹੀ ਹੁੰਦੀ, ਤੁਹਾਡੀ ਮਾਤਾ ਅੱਜ ਚੋਣ ਜਿੱਤ ਰਹੇ ਹੁੰਦੇ, ਮੁਕਾਬਲੇ ਦੇ ਵਿੱਚ ਉਸ ਤਰ੍ਹਾਂ ਨਾਲ ਲੜਦੇ ਨਜ਼ਰ ਆਉਂਦੇ। ਬੇਸ਼ੱਕ ਮੋਦੀ ਰੈਲੀ ਕਰਨ ਆ ਰਹੇ ਨੇ ਪਰਨੀਤ ਕੌਰ ਦੇ ਹੱਕ ਦੇ ਵਿੱਚ, ਪਰ ਕਿੰਨਾ ਅਸਰ ਕਰਦੀ ਹੈ ਤਾਂ ਸਮਾਂ ਦੱਸੇਗਾ। ਪਰ ਬਾਹਰ ਸਾਰੇ ਸੂਬੇ ਚੋਂ ਲੋਕ ਇਕੱਠੇ ਕੀਤੇ ਜਾ ਰਹੇ ਨੇ। ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਤੁਸੀਂ ਦੇਖ ਸਕਦੇ ਹੋ ਕਿ ਭਾਜਪਾ ਵਰਕਰਾਂ ਨੂੰ ਰੈਲੀ 'ਚ ਜਾਣ ਤੋਂ ਰੋਕਿਆ ਗਿਆ ਕਿਸਾਨਾਂ ਦੇ ਵੱਲੋਂ। ਲਗਾਤਾਰ ਭਾਜਪਾ ਵਰਕਰ ਜਿੱਦ ਕਰ ਰਹੇ ਨੇ, ਪਰ ਕਿਸਾਨਾਂ ਨੇ ਬੱਸਾਂ ਘੇਰ ਲਈਆਂ ਨੇ। ਜਿਸ ਹਿਸਾਬ ਦੇ ਨਾਲ ਰੋਲਾ ਰੱਪਾ ਪਿਆ, ਚੰਡੀਗੜ੍ਹ ਬਠਿੰਡਾ ਕੌਮੀ ਸ਼ਾਹਰਾਹ ਜਿਹੜਾ ਉਹ ਬੰਦ ਹੋ ਗਿਆ ਹੈ, ਜਿਸ ਕਰਕੇ ਆਸ-ਪਾਸ ਦੇ ਪਿੰਡਾਂ 'ਚ ਭਾਰੀ ਜਾਮ ਵਾਲੀ ਸਥਿਤੀ ਹੈ। ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨਾਲ ਇਸ ਵੇਲੇ ਸਥਿਤੀ ਤਣਾਅਪੂਰਨ ਹੁੰਦੀ ਹੋਈ ਨਜ਼ਰ ਆ ਰਹੀ ਹੈ। ਪੁਲਿਸ ਨੇ ਟਿੱਪਰ ਜਿਹੜੇ ਆ ਮਿੱਟੀ ਦੇ ਭਰ ਕੇ ਉਹ ਲਾ ਤੇ ਕਿਸਾਨਾਂ ਨੂੰ ਰੋਕਿਆ ਜਾ ਰਿਹਾ ਹੈ। ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ 'ਚ ਹੈ ਪੁਲਿਸ, ਪਰ ਕਿਸਾਨ ਜਿੱਥੇ ਪੁਲਿਸ ਰੋਕ ਰਹੀ ਹੈ ਉੱਥੇ ਹੀ ਡੇਰਾ ਮਾਰ ਕੇ ਬਹਿ ਜਾ ਰਹੇ ਨੇ। ਸੜਕੀ ਆਵਾਜਾਈ ਪੂਰੀ ਤਰ੍ਹਾਂ ਨਾਲ ਪ੍ਰਭਾਵਿਤ ਹੋ ਚੁੱਕੀ ਹੈ। ਪੁਲਿਸ ਅਤੇ ਕਿਸਾਨਾਂ ਦੇ ਵਿੱਚ ਟਕਰਾਅ ਵਾਲੀ ਸਥਿਤੀ ਥਾਂ-ਥਾਂ ਤੇ ਬਣਦੀ ਹੋਈ ਨਜ਼ਰ ਆ ਰਹੀ ਹੈ। ਫਿਲਹਾਲ ਪ੍ਰਧਾਨ ਮੰਤਰੀ ਮੋਦੀ ਦੀ ਰੈਲੀ ਤੋਂ ਪਹਿਲਾਂ ਪੰਜਾਬ ਦੇ ਕਿਸਾਨ ਇੱਕ ਵਾਰ ਫੇਰ ਝੰਡਾ ਚੁੱਕ ਕੇ ਮੋਦੀ ਅਤੇ ਉਹਨਾਂ ਦੇ ਭਾਜਪਾ ਦੇ ਲੌਂਗ ਲਾਣੇ ਦੇ ਖਿਲਾਫ ਸੜਕਾਂ ਦੇ ਉੱਤੇ ਨੇ। ਕੋਈ ਵੀ ਜਿਹੜਾ ਉਹ ਸਥਿਤੀ ਇਸ ਪ੍ਰਕਾਰ ਦੀ ਹੈ ਕਿ ਕਿਸਾਨ ਪੂਰੇ ਜੋਸ਼ 'ਚ ਨੇ।
ਇੰਚ ਵੀ ਜੋਸ਼ ਠੰਡਾ ਨਹੀਂ ਹੋਇਆ। ਕਿਸਾਨਾਂ ਨੇ ਮਹਾਪੰਚਾਇਤ ਕਰਕੇ ਇਸ ਦਾ ਐਲਾਨ ਕੀਤਾ ਹੋਇਆ ਸੀ। ਉਸ ਤੋਂ ਬਾਅਦ ਲਗਾਤਾਰ ਪੁਲਿਸ ਦੇ ਵੱਲੋਂ ਵੱਡੇ ਪ੍ਰਬੰਧ ਕੀਤੇ ਜਾਣ ਦੀਆਂ ਗੱਲਾਂ ਆਈਆਂ ਨੇ। ਕੇਂਦਰੀ ਸੁਰੱਖਿਆ ਬਲ ਜਿਹੜੇ ਆ ਉਹ ਮੰਗਾਏ ਗਏ ਆ। ਜੇਕਰ ਭਾਜਪਾ ਨੇ ਥਾਂ ਥਾਂ ਤੋਂ ਵਰਕਰ ਇਕੱਠੇ ਕੀਤੇ ਆ ਤਾਂ ਕਿਸਾਨ ਵੀ ਪੰਜਾਬ ਭਰ ਚੋਂ ਪਟਿਆਲੇ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਟਕਰਾਅ ਵਾਲੀ ਸਥਿਤੀ ਹੈ। ਕਿਸਾਨਾਂ ਦੇ ਵੱਲੋਂ ਅਗਲਾ ਐਕਸ਼ਨ ਕੀ ਹੋਵੇਗਾ, ਇਹ ਵੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਪੁਲਿਸ ਤਾਂ ਲਗਾਤਾਰ ਕਹਿ ਰਹੀ ਹੈ ਕਿ ਅਸੀਂ ਅੱਗੇ ਨਹੀਂ ਜਾਣ ਦੇਵਾਂਗੇ, ਸੁਰੱਖਿਆ ਕਾਰਨ ਨੇ ਜਿਸ ਕਰਕੇ ਅਸੀਂ ਅੱਗੇ ਨਹੀਂ ਜਾਣ ਦਿੰਦੇ। ਪਰ ਪੰਜਾਬ ਦਾ ਕਿਸਾਨ ਪ੍ਰਧਾਨ ਮੰਤਰੀ ਤੋਂ ਉਹਨਾਂ ਝੂਠੇ ਵਾਅਦਿਆਂ ਦਾ ਜਵਾਬ ਮੰਗਦਾ ਹੈ ਜੋ ਉਹਨਾਂ ਨੇ ਉਹਨਾਂ ਨੂੰ ਦਿੱਲੀ ਵਾਲੇ ਅੰਦੋਲਨ ਤੋਂ ਉੱਠਣ ਤੋਂ ਪਹਿਲਾਂ ਕੀਤੇ ਸੀ। ਕੇਸ ਖਤਮ ਕਰਨ ਦੀ ਗੱਲ ਸੀ, ਐਮਐਸਪੀ ਦੇ ਉੱਤੇ ਗਰੰਟੀ ਦੀ ਗੱਲ ਸੀ, ਇਹ ਸਾਰੇ ਸਵਾਲ ਪੁੱਛ ਰਹੇ ਨੇ। ਭਾਜਪਾ ਵਰਕਰਾਂ, ਭਾਜਪਾ ਉਮੀਦਵਾਰਾਂ ਦਾ ਵੀ ਪਿੰਡਾਂ 'ਚ ਜਾਣਾ ਇਸੇ ਕਾਰਨ ਔਖਾ ਹੋਇਆ ਹੋਇਆ ਹੈ। ਕਹਿੰਦੇ ਨੇ ਕਿ ਕਈ ਵਾਰ ਹੱਥ ਨਾਲ ਦਿੱਤੀਆਂ ਗੰਢਾਂ ਮੂੰਹ ਨਾਲ ਖੋਲ੍ਹਣੀਆਂ ਪੈ ਜਾਂਦੀਆਂ ਨੇ। ਭਾਜਪਾ ਦੇ ਨਾਲ ਪੰਜਾਬ 'ਚ ਕੁਝ ਅਜਿਹਾ ਹੀ ਹੁੰਦਾ ਹੋਇਆ ਨਜ਼ਰ ਆਉਂਦਾ। ਫਿਲਹਾਲ ਕਿਸਾਨਾਂ ਤੇ ਪੁਲਿਸ ਦੇ ਵਿਚਕਾਰ ਟਕਰਾਅ ਵਾਲੀ ਸਥਿਤੀ ਬਣੀ ਹੋਈ ਹੈ।